ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੇ। ਤੇ ਜਿੱਦਾਂ ਤੁਹਾਨੂੰ ਪਿਛਲੀ ਵੀਡੀਓ ਦੱਸਿਆ ਸੀ ਕਿ ਆਪਾਂ ਪਹਿਲਾਂ ਇਸ਼ਨਾਨ ਕਰਾਂਗੇ ਤੇ ਇਸ਼ਨਾਨ ਕਰਨ ਤੋਂ ਬਾਅਦ ਅੰਦਰ ਗੁਰੂ ਘਰ ਦੇ ਦਰਸ਼ਨ ਕਰਾਂਗੇ। ਤੇ ਆਜੋ ਚੱਲਦੇ ਹਾਂ ਅੱਜ ਫਿਰ ਆਪਾਂ ਇਸ਼ਨਾਨ ਕਰਨ। ਤੇ ਕਾਫੀ ਜ਼ਿਆਦਾ ਤੁਸੀਂ ਇੱਥੇ ਸੰਗਤਾਂ ਦਾ ਦੇਖ ਸਕਦੇ ਹੋ ਰਸ਼ ਹੈਗਾ ਵਾ, ਜਿਹੜਾ ਕਿ ਇਸ਼ਨਾਨ ਕਰਕੇ ਅੱਗੇ ਗੁਰੂ ਘਰ ਮੱਥਾ ਟੇਕਣ ਲਈ ਜਾ ਰਹੇ ਨੇ। ਤੇ ਆਪਾਂ ਵੀ ਇਸ਼ਨਾਨ ਕਰਕੇ ਫਿਰ ਅੱਗੇ ਮਿਲਦੇ ਹਾਂ ਗੁਰੂ ਘਰ ਦੇ ਅੰਦਰ। ਤੇ ਇੱਥੇ ਜਿਵੇਂ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਜਲ ਆ, ਜਿਹੜਾ ਸਰੋਵਰ ਆ ਗੁਰੂ ਘਰ ਦਾ, ਉਹ ਜ਼ਿਆਦਾ ਡੂੰਘਾ ਨਹੀਂ ਹੈਗਾ, ਕਿਉਂਕਿ ਥੱਲੇ ਪੱਥਰ ਲੱਗੇ ਹੋਏ ਆ ਤੇ ਹਰ ਇੱਕ ਸੰਗਤ ਜਿਹੜੀ ਆਸਾਨੀ ਨਾਲ ਇਸ਼ਨਾਨ ਕਰ ਸਕਦੀ ਆ। ਪਾਣੀ ਤੇ ਬਹੁਤ ਜ਼ਿਆਦਾ ਠੰਡਾ ਵਾ, ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਬਰਫ਼ ਦਾ ਪਾਣੀ ਹੁੰਦਾ ਵਾ, ਉਹ ਪੂਰਾ ਇੱਥੇ ਪਿਘਲਿਆ ਹੁੰਦਾ ਵਾ ਤੇ ਉਹੀ ਜਦੋਂ ਸੰਗਤਾਂ ਇਸ਼ਨਾਨ ਕਰਦੀਆਂ ਤੇ ਸਰੀਰ ਪੂਰਾ ਠਰ ਜਾਂਦਾ। ਪਰ ਇੰਨਾ ਕਿ ਉਸ ਦਿਨ ਧੁੱਪ ਲੱਗੀ ਹੋਈ ਸੀ ਤੇ ਇਸ਼ਨਾਨ ਕਰਨ ਤੋਂ ਬਾਅਦ ਥੋੜ੍ਹਾ ਟਾਈਮ ਧੁੱਪੇ ਬੈਠਣ ਤੋਂ ਬਾਅਦ ਸਰੀਰ ਦਾ ਜਿਹੜਾ ਟੈਂਪਰੇਚਰ ਹੈ ਉਹ ਵੀ ਨਾਰਮਲ ਹੋ ਜਾਂਦਾ ਤੇ ਠੰਡ ਲੱਗਣੀ ਵੀ ਬੰਦ ਹੋ ਜਾਂਦੀ ਆ। ਤੇ ਇੱਥੇ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਕਿ ਜਿਹੜੀ ਉੱਤੋਂ ਪਹਾੜਾਂ ਤੋਂ ਬਰਫ਼ ਆਉਂਦੀ ਆ ਤੇ ਜਾਂ ਜਿਹੜੀ ਇੱਥੇ ਆਪਣੇ ਆਲੇ ਦੁਆਲੇ ਗੁਰਦੁਆਰੇ ਦੇ ਬਰਫ਼ ਆ, ਉਹ ਵੀ ਤੋੜ ਕੇ ਜਿਹੜੀ ਆ ਇਸ ਸਰੋਵਰ ਦੇ ਵਿੱਚ ਪਾਈ ਜਾਂਦੀ ਆ। ਤੇ ਆਜੋ ਇਸ ਤੋਂ ਬਾਅਦ ਤੁਹਾਨੂੰ ਆਪਾਂ ਅੰਦਰ ਗੁਰੂ ਘਰ ਦੇ ਅੰਦਰ ਦਰਸ਼ਨ ਕਰਵਾਉਂਦੇ ਆ। ਤੇ ਇਸ਼ਨਾਨ ਕਰਨ ਤੋਂ ਬਾਅਦ ਅਸੀਂ ਆ ਗਏ ਗੁਰੂ ਘਰ ਵੱਲ ਨੂੰ ਮੱਥਾ ਟੇਕਣ ਲਈ। ਤੇ ਇੱਥੇ ਸੰਗਤਾਂ ਦਾ ਕਾਫੀ ਇਕੱਠ ਸੀ, ਕਿਉਂਕਿ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਗੁਰੂ ਘਰ ਦੇ ਦਰਸ਼ਨ ਕਰਨ ਆਉਂਦੀਆਂ ਨੇ। ਤੇ 1:25 ਤੇ ਜਿਹੜਾ ਸੀ ਅਸੀਂ ਗੁਰੂ ਘਰ ਦੇ ਇੱਥੇ ਅੰਦਰ ਐਂਟਰ ਹੋ ਗਏ ਸੀ, ਕਿਉਂਕਿ 12:40 ਤੇ ਅਸੀਂ ਇੱਥੇ ਗੁਰਦੁਆਰਾ ਹੇਮਕੁੰਟ ਸਾਹਿਬ ਪਹੁੰਚੇ ਸੀ। ਤੇ ਇਸ਼ਨਾਨ ਕਰਨ ਤੋਂ ਬਾਅਦ 1:25 ਤੇ ਅਸੀਂ ਜਿਹੜਾ ਅੰਦਰ ਐਂਟਰ ਹੋ ਗਏ ਸੀ, ਕਿਉਂਕਿ ਉੱਪਰ ਐਲਾਨ ਵੀ ਕੀਤਾ ਜਾ ਰਿਹਾ ਸੀ ਬਾਰ-ਬਾਰ ਕਿ 2 ਵਜੇ, 2:30 ਵਜੇ ਜਿਹੜਾ ਗੇਟ ਹੈ ਉਹ ਇੱਥੋਂ ਵਾਲਾ ਬੰਦ ਕੀਤਾ ਜਾਊਗਾ ਤੇ 3, 3:30 ਵਜੇ ਜਿਹੜਾ ਸੰਗਤਾਂ ਨੂੰ ਇੱਥੋਂ ਵਾਪਸ ਥੱਲੇ ਗੋਬਿੰਦ ਧਾਮ ਲਈ ਤੋਰਿਆ ਜਾਊਗਾ, ਕਿਉਂਕਿ ਮੌਸਮ ਦਾ ਖਰਾਬੀ ਹੋਣ ਕਰਕੇ ਕਿਸੇ ਟਾਈਮ ਵੀ ਮੀਂਹ ਆ ਸਕਦਾ ਤੇ ਜਾਂ ਬਰਫ਼ ਜਿਹੜੀ ਆ ਉਹ ਪਿਘਲ ਸਕਦੀ ਹੈ। ਤੇ ਇਸ ਕਰਕੇ ਗੁਰੂ ਘਰ ਦੇ ਵਿੱਚੋਂ 3 ਵਜੇ ਸੰਗਤਾਂ ਨੂੰ ਜਿਹੜਾ ਵਾ ਥੱਲੇ ਲਈ ਰਵਾਨਾ ਕੀਤਾ ਜਾਂਦਾ ਵਾ। ਤੇ ਉਸ ਤੋਂ ਬਾਅਦ ਸੰਗਤਾਂ ਜਿਹੜੀਆਂ ਵਾ, ਜਿਹੜੀ 2 ਵਜੇ ਅੰਦਰ ਐਂਟਰ ਹੋ ਜਾਂਦੀਆਂ ਜਾਂ 2:30 ਵਜੇ ਤੱਕ ਅੰਦਰ ਐਂਟਰ ਹੋ ਜਾਂਦੀਆਂ, ਉਹ ਅੰਦਰ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਪਾਉਂਦੀਆਂ ਨੇ। ਤੇ ਆਜੋ ਆਪਾਂ ਤੁਹਾਨੂੰ ਵੀ ਅੰਦਰ ਦਰਸ਼ਨ ਕਰਵਾਉਂਦੇ ਆ ਸਾਰਿਆਂ ਨੂੰ।
ਤੇ ਇੰਨੀ ਬਹੁਤ ਹੈ। ਸੋ ਸਮੇਂ ਸਿਰ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਨੂੰ ਚਾਲੇ ਪਾਉਣ ਦੀ ਕਿਰਪਾਲਤਾ ਕਰੋ। ਹੁਣ ਸਮੁੱਚੀ ਅਰਦਾਸ ਬੇਨਤੀ ਨਹੀਂ ਹੁੰਦੀ। ਸੋ ਪਿਆਰਿਓ, ਜਿੰਨੀ
ਜਿਸ ਵਿੱਚ ਨਾਮ ਨਿਵਾਸੀ ਰਾਮ। ਜਿਸ ਵਿੱਚ ਨਾਮ ਨਿਵਾਸੀ ਰਾਮ।
ਤੇ ਆਜੋ, ਇਸ ਤੋਂ ਬਾਅਦ ਤੁਹਾਨੂੰ ਆਪਾਂ ਕਰਾਉਂਦੇ ਆ ਸੱਤ ਪਹਾੜੀਆਂ ਦੇ ਦਰਸ਼ਨ, ਜਿੱਥੇ ਸੱਤ ਨਿਸ਼ਾਨ ਸਾਹਿਬ ਲੱਗੇ ਹੋਏ ਆ। ਤੇ ਆਹ ਦੇਖੋ ਕਿ ਜਿੱਥੇ ਇੱਥੇ ਸੱਤ ਨਿਸ਼ਾਨ ਸਾਹਿਬ ਲੱਗੇ ਹੋਏ ਆ ਆਪਣੇ ਸੱਤਾਂ ਪਹਾੜੀਆਂ ਦੇ ਉੱਪਰ।
ਆਹ ਚੌਥਾ ਨਿਸ਼ਾਨ ਸਾਹਿਬ ਤੇ ਆਹ ਪੰਜਵਾਂ ਨਿਸ਼ਾਨ ਸਾਹਿਬ, ਆਹ ਛੇਵਾਂ
ਨਿਸ਼ਾਨ ਸਾਹਿਬ, ਸੱਤਵਾਂ ਨਿਸ਼ਾਨ ਸਾਹਿਬ।
ਤੇ ਆਹ ਸੱਤਵਾਂ ਨਿਸ਼ਾਨ ਸਾਹਿਬ।
ਬੜਾ ਜ਼ੂਮ ਕਰਕੇ ਆਈਫੋਨ 'ਚ ਦਿਸੇ ਨੇ, ਪਹਿਲਾਂ ਤਾਂ ਪਤਾ ਹੀ ਨਹੀਂ ਸੀ ਲੱਗਦਾ।
ਇਹ ਦੇਖੋ ਹੈਗੇ ਕਿੱਥੇ ਆ।
ਇਹ ਜਿਹੜੇ ਆਪਾਂ ਨੂੰ ਸੱਤ ਨਿਸ਼ਾਨ ਸਾਹਿਬ ਦਿਖਾਈ ਦਿੱਤੇ ਆ, ਇਹ ਆਪਾਂ ਸਰੋਵਰ ਦੇ ਕੋਲ ਖੜੇ ਹੋ ਕੇ ਦੇਖ ਸਕਦੇ ਆ, ਕਿਉਂਕਿ ਉਹ ਸਾਹਮਣੇ ਜਿਹੜੀਆਂ ਪਹਾੜੀਆਂ ਸੱਤ ਆ, ਉਹ ਆਪਾਂ ਨੂੰ ਸਾਹਮਣੇ ਦਿਖਾਈ ਦਿੰਦੀਆਂ ਨੇ। ਤੇ ਇਹ ਤੁਸੀਂ ਬਹੁਤ ਧਿਆਨ ਨਾਲ ਜ਼ੂਮ ਕਰਕੇ ਆਪਣਾ ਦੇਖ ਸਕਦੇ ਆ, ਜਿਹੜੇ ਉੱਪਰ ਨਿਸ਼ਾਨ ਸਾਹਿਬ ਲੱਗੇ ਆ, ਤੇ ਇਹਨਾਂ ਦੇ ਦਰਸ਼ਨ ਕਰ ਸਕਦੇ ਆ ਤੁਸੀਂ। ਤੇ ਇੱਥੇ ਤੁਸੀਂ ਆਪਣਾ ਸਰੋਵਰ ਦੇਖ ਸਕਦੇ ਆ, ਜਿਹੜਾ ਕਿ ਗੁਰਦੁਆਰੇ ਦੇ ਬੈਕ ਸਾਈਡ ਵੀ ਸਾਰਾ ਇੱਧਰ ਨੂੰ ਲੱਗਾ ਹੋਇਆ ਵਾ। ਤੇ ਇੱਥੋਂ ਜਿਹੜਾ ਵਾ ਸਰੋਵਰ ਦਾ ਪਾਣੀ ਜਦੋਂ ਵੱਧਦਾ ਵਾ ਤੇ ਇੱਧਰ ਨੂੰ ਥੱਲੇ ਨੂੰ ਪਹਾੜੀਆਂ ਤੋਂ ਜਿਹੜਾ ਆਪਾਂ ਦੇਖਿਆ ਸੀ ਥੱਲੇ ਜਾਂਦਾ ਸਾਰਾ ਪਾਣੀ, ਉਹ ਇਸੇ ਸਰੋਵਰ ਦੇ ਵਿੱਚੋਂ ਹੋ ਕੇ ਹੀ ਥੱਲੇ ਜਾਂਦਾ, ਕਿਉਂਕਿ ਬਰਫ਼ ਖੁਰ ਕੇ ਸਰੋਵਰ ਦੇ ਵਿੱਚ ਆਉਂਦੀ ਆ ਤੇ ਅੱਗੋਂ ਇਹ ਪਾਣੀ ਜਿਹੜਾ ਉਹ ਪਹਾੜੀਆਂ ਤੋਂ ਥੱਲੇ ਨੂੰ ਜਾਂਦਾ ਵਾ, ਨਦੀ ਦਾ ਰੂਪ ਧਾਰਨ ਕਰ ਲੈਂਦਾ ਵਾ। ਤੇ ਇਹ ਗੁਰਦੁਆਰੇ ਦੀ ਜਿਹੜੀ ਬੈਕ ਸਾਈਡ ਆ ਤੇ ਉੱਪਰ ਜਿਹੜਾ ਉਹ ਸੱਚਖੰਡ ਆਪਣੇ ਰੱਖਿਆ ਹੋਇਆ ਵਾ। ਤੇ ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਗੁਰਦੁਆਰੇ ਦੇ ਨਾਲ ਆ ਜਿਹੜਾ ਪੁਲ ਆਉਂਦਾ ਵਾ, ਪੁਲ ਕ੍ਰਾਸ ਕਰਕੇ ਇੱਕ ਸਾਈਡ ਇੱਧਰ ਜਿਹੜਾ ਵਾ ਉਹ ਲਕਸ਼ਮਣ ਮੰਦਿਰ ਬਣਿਆ ਹੋਇਆ ਵਾ ਤੇ ਇੱਥੇ ਵੀ ਪੂਜਾ ਕੀਤੀ ਜਾਂਦੀ ਹੈ। ਤੇ ਪੰਡਤ ਜੀ ਆ ਜਿਹੜੇ ਉਹ ਇਸ ਬਾਰੇ ਸਾਰਾ ਇਤਿਹਾਸ ਦੱਸਦੇ ਆ, ਜਿਹੜੀ ਵੀ ਸੰਗਤ ਪੁੱਛਦੀ ਆ। ਤੇ ਸੰਗਤਾਂ ਗੁਰਦੁਆਰੇ 'ਚ ਮੱਥਾ ਟੇਕਣ ਤੋਂ ਬਾਅਦ ਇੱਧਰ ਵੀ ਦਰਸ਼ਨ ਕਰਨ ਆਉਂਦੀਆਂ ਨੇ।
ਤੇ ਉਸ ਤੋਂ ਬਾਅਦ ਸਾਡੇ ਕੋਈ ਸਾਥੀ ਜਿਹੜੇ ਸੀ ਉਹ ਫੋਟੋ ਸ਼ੂਟ ਕਰ ਰਹੇ ਸੀ ਤੇ ਉਧਰ ਅਸੀਂ ਵੀ ਥੋੜ੍ਹਾ ਟਾਈਮ ਆਰਾਮ ਕੀਤਾ। ਤੇ ਬਾਬਾ ਜੀ ਵੀ ਸਪੀਕਰ ਵਿੱਚ ਅਨਾਉਂਸ ਕਰਨ ਡਏ ਸੀ ਕਿ ਸੰਗਤਾਂ ਜਿਹੜੀਆਂ ਵਾ ਥੱਲੇ ਜਾਣ ਲਈ ਤਿਆਰ ਹੋ ਜਾਣ, ਕਿਉਂਕਿ ਟਾਈਮ ਹੋ ਗਿਆ ਸੀ, 3, 3:30 ਵੱਜ ਚੁੱਕੇ ਸੀ। ਤੇ ਬਾਬਾ ਜੀ ਸਪੈਸ਼ਲੀ ਜਿਹੜੀਆਂ ਸੰਗਤਾਂ ਉੱਪਰ ਸੀ ਆਲੇ ਦੁਆਲੇ ਘੁੰਮ ਫਿਰ ਕੇ ਉਹਨਾਂ ਨੂੰ ਅਨਾਉਂਸ ਕਰਦੀਆਂ ਪਈਆਂ ਸੀ ਕਿ ਕਿਰਪਾ ਕਰਕੇ ਥੱਲੇ ਚਲੇ ਜਾਓ, ਕਿਉਂਕਿ ਮੌਸਮ ਜਿਹੜਾ ਸੀ ਉਹ ਖਰਾਬ ਹੋਣ ਲੱਗ ਪਿਆ ਸੀ। ਤੇ ਉਸ ਤੋਂ ਬਾਅਦ ਅਸੀਂ ਫਿਰ ਸਾਰਿਆਂ ਨੇ ਥੱਲੇ ਜਿਹੜੇ ਆ ਚਾਲੇ ਪਾ ਲਏ। ਤੇ ਜਾਣ ਲੱਗਿਆ ਅਸੀਂ ਗਏ ਤੇ ਉੱਪਰ ਪੌੜੀਆਂ ਵੱਲ ਦੀ ਸੀ, ਆਉਣ ਲੱਗਿਆ ਅਸੀਂ ਜਿਹੜਾ ਵਾ ਰਸਤਾ ਪੱਧਰਾ ਵਾ ਉੱਧਰ ਦੀ ਜਾਣਾ ਥੱਲੇ ਸਹੀ ਸਮਝਿਆ, ਕਿਉਂਕਿ ਇਹ ਰਸਤਾ ਹੈਗਾ ਪੱਧਰਾ ਸੀ, ਪਰ ਇਹਦੇ ਤੇ ਵੀ ਜ਼ੋਰ ਜਿਹੜਾ ਉਤਰਨ ਲੱਗਿਆ ਪੂਰਾ ਲੱਗਦਾ ਸੀ, ਕਿਉਂਕਿ ਗੋਡਿਆਂ ਤੇ ਭਾਰ ਪੂਰਾ ਪੈਂਦਾ ਸੀ, ਪੱਬ ਆਟੋਮੈਟਿਕਲੀ ਜਿਹੜੇ ਆ ਅੱਗੇ ਨੂੰ ਨਿਕਲਦੇ ਸੀ। ਤੇ ਬੜਾ ਹੀ ਧਿਆਨ ਨਾਲ ਇੱਥੇ ਚੱਲਣਾ ਪੈਂਦਾ, ਕਿਉਂਕਿ ਇੱਕ ਪਾਸੇ ਤਾਂ ਪਹਾੜ ਆ ਤੇ ਦੂਜੇ ਪਾਸੇ ਜਿਹੜੀ ਉਹ ਖਾਈ ਆ। ਤੇ ਜ਼ਿਆਦਾਤਰ ਸੰਗਤਾਂ ਜਿਹੜੀਆਂ ਉਹ ਪੱਧਰੇ ਰਸਤੇ ਰਾਹੀਂ ਥੱਲੇ ਆ ਰਹੀਆਂ ਸੀ, ਪਰ ਕੁਝ ਸੰਗਤਾਂ ਸੀ ਜਿਹੜੀਆਂ ਪੌੜੀਆਂ ਰਾਹੀਂ ਥੱਲੇ ਆ ਰਹੀਆਂ ਸੀ, ਕਿਉਂਕਿ ਕਿਸੇ ਕਿਸੇ ਦੀ ਆਪਦੀ ਆਪਦੀ ਸ਼ਰਧਾ ਹੁੰਦੀ ਆ, ਕੋਈ ਪੱਧਰੇ ਰਸਤੇ ਆਉਂਦਾ ਤੇ ਕੋਈ ਪੌੜੀਆਂ ਵਾਲੇ ਰਸਤੇ ਰਾਹੀਂ ਆਉਂਦਾ। ਤੇ ਪੌੜੀਆਂ ਵਾਲੇ ਰਸਤੇ ਰਾਹੀਂ ਵੀ ਉਤਰਦਿਆਂ ਜ਼ਿਆਦਾ ਟਾਈਮ ਲੱਗਦਾ, ਕਿਉਂਕਿ ਇੱਕ ਤਾਂ ਪੌੜੀਆਂ 350 ਦੇ ਲਾਗੇ ਤਾਗੇ ਪੌੜੀਆਂ ਨੇ ਤੇ ਉਤਰਦਿਆਂ ਵੀ ਸਾਹ ਚੜ੍ਹਦਾ ਤੇ ਆਰਾਮ ਨਾਲ ਸੰਗਤ ਸਾਹ ਲੈ ਲੈ ਕੇ ਉਹ ਥੱਲੇ ਉਤਰਦੀ ਸੀ। ਤੇ ਇੱਥੇ ਆਪਾਂ ਜਿਵੇਂ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ ਕਿ ਜਿਹੜਾ ਹੈਲੀਪੈਡ ਉਹ ਬਣਾਇਆ ਜਾ ਰਿਹਾ ਵਾ ਸੰਗਤਾਂ ਲਈ, ਕਿਉਂਕਿ ਜਿਹੜਾ ਪਹਿਲਾ ਹੈਲੀਪੈਡ ਬਣਿਆ ਹੋਇਆ ਸੀ ਉਹ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਦਾ ਬਣਿਆ ਹੋਇਆ ਸੀ ਤੇ ਹੈਲੀਕਾਪਟਰ ਦੀ ਸੇਵਾ ਉੱਥੋਂ ਤੱਕ ਹੀ ਕੀਤੀ ਜਾਂਦੀ ਸੀ। ਤੇ ਹੁਣ ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਜਿਹੜਾ ਹੈਲੀਪੈਡ ਆ ਉਹ ਹੇਮਕੁੰਟ ਸਾਹਿਬ ਦੇ ਲਾਗੇ ਵੀ ਬਣਾਇਆ ਜਾ ਰਿਹਾ ਵਾ ਤੇ ਮੇਰੇ ਹਿਸਾਬ ਨਾਲ ਇਹ ਅਗਲੇ ਸਾਲ ਤੱਕ ਪੂਰਾ ਤਿਆਰ ਕੀਤਾ ਜਾਊਗਾ ਤੇ ਸੰਗਤਾਂ ਜਿਹੜੀਆਂ ਇੱਥੋਂ ਹੇਮਕੁੰਟ ਸਾਹਿਬ ਤੱਕ ਆ ਸਕਦੀਆਂ ਨੇ। ਤੇ ਇਸ ਤੋਂ ਗਾਂਹ ਜਿਹੜਾ ਪੌੜੀਆਂ ਦਾ ਰਸਤਾ ਜਾਂ ਪੱਧਰਾ ਰਸਤਾ ਜਿਹੜਾ ਰਹਿ ਜਾਂਦਾ, ਉਹ ਹੀ ਬਸ ਤੈਅ ਕਰਕੇ ਤੇ ਗੁਰੂ ਘਰ ਦੇ ਦਰਸ਼ਨ ਕਰ ਸਕਦੀਆਂ ਨੇ। ਇੱਥੇ ਆ ਕੇ ਕੁਝ ਸੰਗਤਾਂ ਜਿਹੜੀਆਂ ਆਰਾਮ ਕਰਦੀਆਂ ਤੇ ਕੁਝ ਖਾਂਦੀਆਂ ਪੀਂਦੀਆਂ ਨੇ ਤੇ ਅੱਗੇ ਲਈ ਚਾਲੇ ਪਾਉਂਦੀਆਂ ਨੇ। ਤੇ ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੇ ਬੱਦਲ ਕਿੱਦਾਂ ਹੋਏ ਹੋਏ ਆ ਤੇ ਉਹਦੇ ਵਿੱਚੋਂ ਸੂਰਜ ਦੀ ਰੋਸ਼ਨੀ ਜਿਹੜੀ ਆ ਉਹ ਇੱਕੋ ਜਗ੍ਹਾ ਹੀ ਪੈ ਰਹੀ ਆ, ਕਿਉਂਕਿ ਮੌਸਮ ਖਰਾਬ ਹੋਣ ਜਾ ਰਿਹਾ ਵਾ, ਕਿਉਂਕਿ 3:30, 4 ਵੱਜ ਚੁੱਕੇ ਸੀ ਤੇ ਗਰਮੀ ਦੇ ਨਾਲ ਉੱਪਰੋਂ ਜਿਹੜੀ ਹੈ ਬਰਫ਼ ਵੀ ਪਿਘਲ ਕੇ ਤੇ ਉਹ ਪਾਣੀ ਜਿਹੜਾ ਵਾ ਉਹਦਾ ਵੀ ਵਹਾਅ ਜਿਹੜਾ ਵਾ ਤੇਜ਼ ਹੋ ਚੁੱਕਿਆ ਸੀ।
ਤੇ ਉਸ ਤੋਂ ਬਾਅਦ ਸਾਡੀਆਂ ਸੰਗਤਾਂ ਜਿਹੜੀਆਂ ਸੀ ਉਹ ਸਾਨੂੰ ਮਿਲ ਚੁੱਕੀਆਂ ਸੀ, ਕਿਉਂਕਿ ਦੋ ਤਿੰਨ ਸੰਗਤਾਂ ਸਾਡੀਆਂ ਅੱਗੇ ਜਾ ਰਹੀਆਂ ਤੇ ਦੋ ਤਿੰਨ ਪਿੱਛੇ ਸੀ ਤੇ ਅਸੀਂ ਸਾਰੇ ਜਾਣੇ ਮਿਲ ਗਏ, ਕਿਉਂਕਿ ਅੱਗੇ ਜਿਹੜਾ ਵਾ ਤੁਹਾਨੂੰ ਗਲੇਸ਼ੀਅਰ ਦਿਖਾਇਆ ਸੀ ਉਹ ਆ ਚੁੱਕਿਆ ਸੀ। ਤੇ ਇਹਦੇ ਉੱਤੋਂ ਬੜੇ ਧਿਆਨ ਨਾਲ ਜਿਹੜਾ ਵਾ ਲੰਘਣਾ ਪੈਂਦਾ, ਕਿਉਂਕਿ ਇਹ ਸਲਿੱਪ ਕਰਦੇ ਆ। ਪਰ ਇੱਥੇ ਜਿਹੜੀਆਂ ਕਈ ਟੀਮਾਂ, ਜਿਹੜੀ SDRF team ਆ ਤੇ ਹੋਰ ਟੀਮਾਂ ਜਿਹੜੀਆਂ, ਉਹ ਇੱਥੇ ਲਾਈਆਂ ਹੋਈਆਂ ਸੀ ਸੰਗਤ ਨੂੰ ਫੜ ਕੇ ਲੰਘਾਉਣ ਵਾਸਤੇ, ਕਿਉਂਕਿ ਬਹੁਤ ਹੀ ਖਤਰਨਾਕ ਹੈ ਰਸਤਾ। ਤੇ ਇੱਕ ਗੱਲ ਪਹਿਲਾਂ ਵੀ ਆਖੀ ਸੀ ਕਿ ਕਿਤੇ ਵੀ ਸ਼ਾਰਟਕਟ ਨਾ ਵਰਤਿਓ, ਪਰ ਇੱਥੇ ਤੁਸੀਂ ਦੇਖ ਸਕਦੇ ਆ ਕਿ ਕਈ ਸੰਗਤਾਂ ਜਿਹੜੀਆਂ ਬੜੇ ਰਿਸਕ ਨਾਲ ਇੱਕ ਪਾਸਿਓਂ ਆਹ ਸ਼ਾਰਟਕਟ ਲੈ ਕੇ ਤੇ ਉਹ ਥੱਲੇ ਜਾ ਰਹੀਆਂ ਨੇ, ਕਿਉਂਕਿ ਵਾਹਿਗੁਰੂ ਨਾ ਕਰੇ ਕਿਸੇ ਦਾ ਨੁਕਸਾਨ ਹੋ ਜਾਵੇ ਤਾਂ ਉਹ ਬਹੁਤ ਫਿਰ ਦੁਖੀ ਹੋਣ ਵਾਲੀ ਗੱਲ ਆ। ਸੋ ਇਸ ਕਰਕੇ ਜਿਹੜਾ ਰਸਤਾ ਆਪਾਂ ਨੂੰ ਦਿੱਤਾ ਵਾ, ਉਸੇ ਰਸਤੇ ਪੱਧਰੇ ਜਾਓ ਤੇ ਆਪਦਾ ਆਰਾਮ ਨਾਲ, ਜਿਹੜੇ ਆਪਾਂ ਗੁਰੂ ਘਰ ਦਰਸ਼ਨ ਕਰਨ ਆਏ ਆ, ਘਰੋਂ ਸੁੱਖੀ ਸਾਂਦੀ, ਉਵੇਂ ਸੁੱਖੀ ਸਾਂਦੀ ਆਪਾਂ ਘਰਦਿਆਂ ਕੋਲ ਜਾਈਏ ਆਪਾਂ। ਤੇ ਇੱਥੇ ਤੁਸੀਂ ਆਪਣਾ ਦੇਖ ਸਕਦੇ ਆ ਕਿ ਜਿਹੜਾ ਉੱਪਰੋਂ ਪਾਣੀ ਬਰਫ਼ ਦਾ ਖੁਰ ਖੁਰ ਕੇ ਆਉਂਦਾ ਸੀ ਤੇ ਗਲੇਸ਼ੀਅਰ ਦੇ ਜਿਹੜਾ ਥੱਲੋਂ ਦੀ ਹੋ ਕੇ ਦੇਖੋ ਕਿੰਨੀ ਤੇਜ਼ੀ ਨਾਲ ਜਿਹੜਾ ਬਰਫ਼ ਦੇ ਵੀ ਥੱਲੋਂ ਦੀ ਹੋ ਕੇ ਨਿਕਲ ਰਿਹਾ। ਸੋ ਇੱਥੇ ਬੜੇ ਹੀ ਧਿਆਨ ਨਾਲ ਜਿਹੜਾ ਵਾ ਲੰਘਣਾ ਪੈਂਦਾ ਵਾ ਤੇ ਆਪਣੇ ਪੈਰ ਮਜ਼ਬੂਤੀ ਨਾਲ ਰੱਖ ਕੇ ਲੰਘਿਓ, ਕਿਉਂਕਿ ਤਿਲਕਣ ਵੀ ਹੈਗੀ ਆ, ਪੱਥਰ ਤਿਲਕਦੇ ਆ ਜਿਹੜੇ ਆ, ਕਿਉਂਕਿ ਪਾਣੀ ਰਾਹ ਦੇ ਉੱਤੋਂ ਦੀ ਲੰਘਦਾ ਵਾ। ਆਜੋ, ਉਸ ਤੋਂ ਬਾਅਦ ਤੁਹਾਨੂੰ ਮਿਲਾਉਂਦੇ ਹਾਂ ਆਪਣੀਆਂ ਸੰਗਤਾਂ ਦੇ ਨਾਲ ਜਿਹੜੀਆਂ ਕਾਫੀ ਥੱਕ ਚੁੱਕੀਆਂ ਸੀ।
ਜਦੋਂ ਸਵੇਰੇ ਚੜ੍ਹਨ ਲੱਗਿਆ, ਇੱਥੇ ਵਲੌਗ ਬਣਾਉਂਦੀਆਂ ਸੀ ਤੇ ਫੋਟੋਆਂ ਖਿੱਚਦੀਆਂ ਸੀ ਪੂਰੀਆਂ। ਹੁਣ ਉਸੇ ਲੋਕੇਸ਼ਨ ਤੇ ਆ ਕੇ ਇਹਨਾਂ ਦੀ ਬੱਸ ਹੋ ਚੁੱਕੀ ਆ। ਦੇਖੋ, ਹੁਣ ਸਹਾਰਾ ਲੈ ਕੇ ਉਤਰ ਰਹੀਆਂ ਨੇ ਇੱਕ ਦੂਜੇ ਦਾ। ਤੇ ਇਹ ਬੱਸ ਹੋ ਗਈ ਇਹਨਾਂ ਦੋਵਾਂ ਦੀ। ਕਿੱਦਾਂ ਬੀਬੀਓ, ਕੀ ਹਾਲ ਚਾਲ ਆ?
ਠੀਕ ਆ। ਜੀ ਤੇ ਕਰਦਾ ਝਰਨੇ ਦਾ ਆਨੰਦ ਲਿਆ।
ਦੋ ਬੀਬੀਆਂ ਦਾ ਸਹਾਰਾ ਆ।
ਬਸ ਦੋ ਬੀਬੀਆਂ ਦਾ ਇੱਕ ਸਹਾਰਾ। ਬੱਸ ਹੋ ਗਈ, ਬੱਸ ਇਹਨਾਂ ਦੀ ਲੱਕ ਦੀ ਬੱਸ ਹੋਈ ਆ ਪੂਰੀ। ਤੇ ਜਿਹੜਾ ਸਹਾਰਾ ਦੇ ਰਿਹਾ ਉਹ ਕਿੱਦਾਂ?
ਮੈਂ ਆਪਣੇ ਵਾਲੇ ਨੂੰ ਕਿਹਾ ਕਿ ਚੱਲ ਇਹਨੂੰ ਸਹਾਰਾ ਦੇ ਦੇ।
ਇਹਦੀ ਹੈਲਪ ਕਰ ਦੇ। ਉੱਪਰੋਂ ਤੱਕ ਮੈਂ ਹੁਣ ਲੈ ਕੇ ਆਇਆ।
ਬਸ ਸਹੀ ਆ।
ਕਿਉਂਕਿ ਮੇਰੇ ਤੇ ਭਾਰ ਪਾਉਣ ਮੇਰੇ ਤੋਂ ਨਹੀਂ ਹੁੰਦਾ।
ਇਹ ਪਹਿਲਾਂ ਭਾਰ ਇੱਥੇ ਪਾਉਂਦੀ ਸੀ।
ਅੱਛਾ।
ਇਹ ਕਹਿੰਦੀ ਵੀ
ਮੈਂ ਜਾਂਦਿਆਂ ਸੇਵਾ ਕੀਤੀ ਆ, ਮੇਰਾ ਉਹ ਵੀ ਨਾ ਕਰਨਾ, ਆਉਂਦਾ ਬਸ।
ਚਲੋ ਕੋਈ ਗੱਲ ਨਹੀਂ, ਹੁਣ ਤਾਂ ਪਹੁੰਚ ਗਏ ਤੁਸੀਂ।
ਬਾਬਾ, ਪਹਾੜ ਵੇਖ ਕਿੰਨੇ ਉੱਚੇ, ਥੱਲਿਓਂ ਸ਼ਾਟ ਲਿਆ।
ਸਾਰਿਆਂ ਨੇ ਇੱਕ ਦੂਜੇ ਦੀ ਹੈਲਪ ਕੀਤੀ ਫੇਰ ਹੀ।
ਦੇਖ ਕਿੱਡਾ ਉੱਚਾ ਪਹਾੜ ਓਏ।
ਏਦਾਂ ਹੀ ਕਰ। ਇੰਨੇ ਪਹਾੜ ਚੜ੍ਹੇ ਆ ਆਪਾਂ।
ਇੰਨੇ ਪਹਾੜ, ਤਿੰਨ ਪਹਾੜ ਚੜ੍ਹੇ ਤੁਸੀਂ।
ਤੇ ਇੰਨਾ ਸਫ਼ਰ ਤੈਅ ਕਰਨ ਤੋਂ ਬਾਅਦ ਵੈਸੇ ਹੀ ਸਰੀਰ ਨੂੰ ਥਕਾਵਟ ਜਿਹੜੀ ਆ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਅਸੀਂ ਪਹੁੰਚ ਗਏ ਸੀ ਆਪਣੇ ਗੋਬਿੰਦ ਧਾਮ। ਤੇ ਹੁਣ ਗੋਬਿੰਦ ਧਾਮ ਜਾ ਕੇ ਆਪਾਂ ਆਰਾਮ ਕਰਾਂਗੇ ਤੇ ਕੱਲ੍ਹ ਨੂੰ ਗੋਬਿੰਦ ਘਾਟ ਲਈ ਚਾਲੇ ਪਾਵਾਂਗੇ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।